ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ, ਯਾਨੀ ਕਿ ਪਰਮਿੰਦਰਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ Bakhtaur Dhillon Facebook page. Page ਨੂੰ ਤੁਸੀਂ ਰੋਜ਼ ਸਾਡੇ ਨੂੰ ਫਾਲੋ ਵੀ ਕਰਦੇ ਹੋ, ਸ਼ੇਅਰ ਵੀ ਕਰਦੇ ਹੋ, ਸੁਣਦੇ ਵੀ ਹੋ ਸਾਡੀਆਂ ਗੱਲਾਂ। ਰੋਜ਼ ਦੀ ਤਰ੍ਹਾਂ ਅੱਜ ਫਿਰ ਇੱਕ ਸਾਡੇ ਕੋਲੇ ਟੌਪਿਕ ਹੈਗਾ, ਬਹੁਤ ਮਤਲਬ ਦਰਦਨਾਕ ਮੌਤ ਹੋਈ ਹੈ ਜਿਹੜੀ ADGP ਸਾਹਿਬ ਦੀ, ਉਹਨਾਂ ਬਾਰੇ ਆਪਾਂ ਵਿਚਾਰ ਵਟਾਂਦਰਾ ਕਰਦੇ ਹਾਂ ਢਿੱਲੋਂ ਸਾਹਿਬ ਨਾਲ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਅੱਜ ਰਾਹੁਲ ਗਾਂਧੀ ਜੀ ਆਏ ਆ, ADGP ਦੀ ਡੈਥ ਹੋਈ ਹੈ ਜਿਹੜੇ ਉੱਥੇ ਆਪਣੇ ਚੰਡੀਗੜ੍ਹ ਦੇ ਵਿੱਚ, ਉਹ ਆ ਕੇ ਕੀ ਕਿਹਾ ਉਹਨਾਂ ਨੇ, ਕੀ ਗੱਲਬਾਤ ਹੋਈ ਹੈ ਉਹਨਾਂ ਦੀ, ਉਹਦੇ ਬਾਰੇ ਕੋਈ ਕਰੋ ਦੋ ਗੱਲਾਂ।
ਬਿਲਕੁਲ, ਵਾਈ ਪੂਰਨ ਕੁਮਾਰ ਜਿਹੜੇ ADGP ਹੁੰਦੇ ਸੀ ਹਰਿਆਣੇ ਦੇ,
ਜੀ। ਜੀ।
ਪਿਛਲੇ ਦਿਨੀਂ ਉਹਨਾਂ ਦੀ ਬੜੀ ਦਰਦਨਾਕ ਢੰਗ ਦੇ ਨਾਲ ਇੱਕ ਮੌਤ ਹੋਈ ਸੀ।
ਮੌਤ ਹੋ ਗਈ ਸੀ।
ਵੈਸੇ ਮੌਤ ਨਹੀਂ ਕਹਿ ਸਕਦੇ ਆਪਾਂ ਉਹਨਾਂ ਨੂੰ, ਆਤਮ ਹੱਤਿਆ ਸੀ।
ਆਤਮ ਹੱਤਿਆ, ਠੀਕ ਹੈ ਜੀ।
ਜਿਹਨੂੰ ਪੰਜਾਬੀ 'ਚ ਆਤਮ ਹੱਤਿਆ ਕਹਿ ਦਿੰਦੇ ਆ, ਉਰਦੂ ਦੇ ਵਿੱਚ ਖੁਦਕੁਸ਼ੀ ਕਹਿ ਦਿੰਦੇ ਆ।
ਖੁਦਕੁਸ਼ੀ, ਠੀਕ ਹੈ ਜੀ।
ਇਹ ਖੁਦਕੁਸ਼ੀ ਉਹਨਾਂ ਨੂੰ ਕਿਉਂ ਕਰਨੀ ਪਈ?
ਜੀ।
ਇਹਦਾ ਵਰਤਾਂਤ ਉਹਨਾਂ ਨੇ ਆਪਣੀ 9 ਪੇਜ ਦੀ ਚਿੱਠੀ ਦੇ ਵਿੱਚ ਲਿਖਿਆ ਹੋਇਆ ਹੈ।
ਅੱਛਾ, ਲੈਟਰ ਲਿਖ ਕੇ ਗਏ ਜਿਹੜਾ।
ਲੈਟਰ ਲਿਖ ਕੇ ਗਿਆ, ਸੁਸਾਈਡ ਨੋਟ ਲਿਖ ਕੇ ਗੱਲ ਇਹ ਹੈ ਕਿ 7 ਅਕਤੂਬਰ ਨੂੰ ਉਹਨਾਂ ਨੇ ਸੁਸਾਈਡ ਕੀਤੀ ਹੈ।
ਜੀ ਜੀ। ਜੀ।
ਅੱਜ ਹੈ 14 ਅਕਤੂਬਰ।
7 ਦਿਨ ਹੋ ਗਏ।
7 ਦਿਨ ਹੋ ਗਏ। ਬੰਦਾ ਸਧਾਰਨ ਨਹੀਂ।
ਜੀ।
ਬੰਦਾ ADGP ਹੈ।
ADGP ਹੈ, ਬਿਲਕੁਲ।
ਪੁਲਿਸ ਦਾ ਬਹੁਤ ਵੱਡਾ ਅਫਸਰ ਹੈ।
ਅਫਸਰ ਹੈ ਜੀ।
ਉਹਦੀ ਵਾਈਫ ਜਿਹੜੀ ਹੈਗੀ ਹੈ, ਉਹ ACS ਦੇ ਰੁਤਬੇ 'ਚ ਪਹੁੰਚ ਚੁੱਕੀ ਹੈ।
ਬਹੁਤ ਬਹੁਤ ਵੱਡਾ ਰੁਤਬਾ ਹੈ।
ACS ਦਾ ਮਤਲਬ additional chief secretary.
Chief secretary, ਠੀਕ ਹੈ ਜੀ।
ਮਤਲਬ ਐਡਾ ਵੱਡਾ ਅਹੁਦਾ ਹੋਵੇ ਤੇ 7 ਦਿਨ ਬੰਦੇ ਦਾ ਸੰਸਕਾਰ ਨਾ ਹੋਵੇ।
ਬਹੁਤ ਵੱਡੀ ਗੱਲ ਹੈ ਜੀ, ਬਹੁਤ।
ਇਹਦਾ ਕਾਰਨ ਕੀ ਹੈ?
ਕੀ ਕਾਰਨ?
ਇਹਦਾ ਵੇਖਣ ਵਾਲੀ ਗੱਲ ਹੈ। ਉਹਦੇ ਚ ਕਾਰਨ ਇਹ ਕਿ ਜਿਹੜਾ ਉਹਨਾਂ ਨੇ ਸੁਸਾਈਡ ਨੋਟ ਲਿਖਿਆ ਹੈ, ਉਸ ਸੁਸਾਈਡ ਨੋਟ ਦੇ ਵਿੱਚ ਉਹਨੇ ਇੱਕ ਵਰਤਾਂਤ ਜਿਹੜਾ ਹੈਗਾ ਉਹ ਦੱਸਿਆ, ਲੋਕਾਂ ਨਾਲ ਸਾਂਝਾ ਕੀਤਾ ਹੈ ਕਿ ਦਲਿਤ ਪਰਿਵਾਰ ਦੇ ਵਿੱਚ ਪੈਦਾ ਹੋਏ ਬੰਦੇ ਨੂੰ ਕਿੰਨਾ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪੈਂਦਾ।
ਜੀ। ਜੀ। ਸਾਹਮਣਾ ਕਰਨਾ ਪੈਂਦਾ।
ਪੰਜਾਬ ਦੀ ਸਥਿਤੀ, ਪੰਜਾਬ ਦੇ ਵਿੱਚ ਵੀ ਜਾਤ ਪਾਤ ਹੈ।
ਜੀ। ਹੈ।
ਲੇਕਿਨ ਇਹ ਜਾਤ ਪਾਤ ਨੂੰ ਜੇ ਆਪਾਂ ਕਹੀਏ ਭਿੱਟ ਦੀ ਹੱਦ ਤੱਕ ਨਹੀਂ ਗਈ।
ਨਹੀਂ ਜੀ।
ਇੱਥੇ ਕਿਸੇ ਨਾਲ ਇਸ ਕਰਕੇ ਨਹੀਂ ਨਫ਼ਰਤ ਕੀਤੀ ਜਾਂਦੀ ਕਿ ਤੂੰ ਫਲਾਨੀ ਜਾਤ ਦੇ ਵਿੱਚੋਂ, ਛੋਟੀ ਜਾਤ ਦੇ ਵਿੱਚੋਂ ਹੈ।
ਫਲਾਨੀ ਜਾਤ ਦੇ
ਲੇਕਿਨ ਹਰਿਆਣੇ ਦੇ ਵਿੱਚ ਕਿਸੇ ਹੱਦ ਤੱਕ ਇਹ ਹੈ।
ਜੀ। ਹੈ।
ਔਰ ਜਿਹੜੀ ਉਹਨੇ ਗੱਲ ਕਹੀ ਹੈ, ਉਹ ਗੱਲ ਉਹਨੇ ਬਹੁਤ ਹੀ ਮਤਲਬ ਜਿਹੜੀ ਹੈ ਕਹਾਂਗੇ ਆਪਾਂ ਇਸ ਢੰਗ ਨਾਲ ਪੇਸ਼ ਕੀਤੀ ਹੈ ਕਿ ਜਿਵੇਂ ਉਸ ਬੰਦੇ ਦੇ ਨਾਲ ਬਹੁਤ ਸਾਲਾਂ ਤੋਂ, ਪੂਰਨ ਕੁਮਾਰ ਦੇ ਨਾਲ ਬਹੁਤ ਲੰਬੇ ਸਾਲਾਂ ਤੋਂ ਵਿਤਕਰਾ ਹੁੰਦਾ ਆਉਂਦਾ ਸੀ।
ਜੀ। ਪੂਰਨ ਕੁਮਾਰ ਜੀ। ਜੀ ਜੀ ਜੀ।
ਤੇ ਹੁਣ ਜਿਹੜੀ ਇੰਤਹਾ ਹੋ ਗਈ ਸੀ, ਜਿੱਥੇ ਉਹ ਹੋਰ ਬਰਦਾਸ਼ਤ ਨਹੀਂ ਕਰ ਸਕਿਆ ਤੇ ਉਹਨੇ ਆਤਮ ਹੱਤਿਆ ਕਰ ਲਈ।
ਜੀ। ਕਰ ਸਕਦਾ। ਜੀ।
ਵਾਈਫ ਉਹਦੀ ਜਿਹੜੀ ਹੈਗੀ ਹੈ, ਉਹ ਡਿਮਾਂਡ ਕਰ ਰਹੀ ਹੈ, ਉਹਦੀਆਂ ਦੋ ਬੱਚੀਆਂ ਉਹ ਡਿਮਾਂਡ ਕਰ ਰਹੀਆਂ ਕਿ ਇਹਦੇ ਲਈ ਜੋ ਜ਼ਿੰਮੇਵਾਰ ਬੰਦੇ ਹੈ, ਉਹਨਾਂ ਦੇ ਵਿੱਚ ਹੈ ਤਾਂ ਭਾਵੇਂ ਕਈ FIR ਲਗਭਗ ਇੱਕ ਦਰਜਨ ਬੰਦਿਆਂ ਦੇ ਖਿਲਾਫ ਹੋਈ ਵੀ ਹੈ, ਲੇਕਿਨ ਪ੍ਰਮੁੱਖ ਤੌਰ ਦੇ ਉੱਤੇ ਦੋ ਬੰਦਿਆਂ ਨੂੰ ਉਹਨਾਂ ਨੇ ਕਟਹਿਰੇ 'ਚ ਖੜਾ ਕੀਤਾ ਹੈ, ਦੋਸ਼ੀਆਂ ਨੇ।
ਜੀ। ਜੀ। ਬਿਲਕੁਲ। ਦੋਸ਼ੀਆਂ ਨੇ, ਠੀਕ ਹੈ।
ਉਹਨਾਂ ਦੇ ਵਿੱਚ ਇੱਕ ਜਿਹੜੇ ਹੈਗੇ ਆ ਐਸਪੀ ਹੈ ਰੋਹਤਕ ਦੇ, ਦੂਜੇ ਪੰਜਾਬ ਜਿਹੜੇ ਹਰਿਆਣੇ ਦੇ ਡੀਜੀਪੀ ਹੈ, ਉਹ ਹੈ।
ਰੋਹਤਕ ਦੇ ਜੀ। ਡੀਜੀਪੀ ਸਾਹਿਬ ਜੀ।
ਇਹ ਦੋਨਾਂ ਬੰਦਿਆਂ ਨੂੰ ਉਹਨਾਂ ਨੇ ਕਿਹਾ ਜੀ ਇਹਨਾਂ ਦੀ ਇਮੀਡੀਏਟ ਗ੍ਰਿਫਤਾਰੀ ਹੋਣੀ ਚਾਹੀਦੀ ਹੈ, ਇਮੀਡੀਏਟ ਇਹਨਾਂ ਨੂੰ ਸਸਪੈਂਡ ਕਰਨਾ ਚਾਹੀਦਾ, ਡਿਸਮਿਸ ਕਰੋ, ਸਸਪੈਂਡ ਕਰੋ ਔਰ ਹਾਂ ਜੋ ਵੀ ਕਰਨਾ, ਇਹ ਗੱਲ ਕਰਨੀ।
ਜੀ। ਜੋ ਵੀ ਉਹਨਾਂ ਦਾ ਹੋਇਆ ਜੀ।
ਪਰ ਗੱਲ ਇੱਕ ਹੈ ਕਿ ਜਿਹੜੇ ਹਰਿਆਣੇ ਦੇ ਹੈਗੇ ਤੁਹਾਡੇ ਡੀਜੀਪੀ, ਉਹ ਡੀਜੀਪੀ ਸਾਹਿਬ ਕਹਿੰਦੇ ਵੀ ਬੜੇ ਕਰੀਬੀ ਹੈ।
ਜੀ। ਅੱਛਾ ਜੀ।
ਮੁੱਖ ਮੰਤਰੀ ਜਿਹੜੇ ਹੈਗੇ ਹੈ ਨਾਇਬ ਸਿੰਘ ਸੈਣੀ, ਉਹ ਚਾਹੁੰਦੇ ਕਿ ਐਕਸ਼ਨ ਹੋਵੇ, ਕਾਰਵਾਈ ਹੋਵੇ, ਪਰਿਵਾਰ ਨੂੰ ਇਨਸਾਫ ਮਿਲੇ, ਲੇਕਿਨ ਚਾਹੁਣ ਦੇ ਬਾਵਜੂਦ ਵੀ ਉਹ ਫੈਸਲਾ ਨਹੀਂ ਲੈ ਪਾਉਂਦੇ।
ਜੀ। ਜੀ। ਨਹੀਂ ਲੈ ਜੀ ਜੀ।
ਕਾਰਨ ਕਿਉਂਕਿ ਨਾਇਬ ਸਿੰਘ ਸੈਣੀ ਭਾਵੇਂ ਮੁੱਖ ਮੰਤਰੀ ਜ਼ਰੂਰ ਹੈ, ਲੇਕਿਨ ਅਸਲ ਦੇ ਵਿੱਚ ਜਿਹੜਾ ਸੁਪਰ ਮੁੱਖ ਮੰਤਰੀ ਹੈ ਕੋਈ ਹੋਰ ਹੈ।
ਜੀ। ਹੋਰ ਹਰਿਆਣੇ ਦੇ ਵਿੱਚ ਜੀ।
ਸੁਪਰ ਮੁੱਖ ਮੰਤਰੀ ਕੌਣ ਹੈ?
ਜੀ।
ਸੁਪਰ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨਾਂ ਦਾ ਉਹ ਸ਼ਖਸ ਹੈ ਜਿਸ ਸ਼ਖਸ ਦੇ ਮੋਟਰਸਾਈਕਲ ਦੇ ਉੱਤੇ ਬੈਠ ਕੇ ਨਰਿੰਦਰ ਮੋਦੀ ਸਾਹਿਬ ਇੱਕ ਪ੍ਰਚਾਰਕ ਦੇ ਰੂਪ ਦੇ
ਜੀ। ਜੀ। ਗੇੜਾ ਗੇੜਾ ਦਿੰਦੇ ਰਹੇ।
ਵਿੱਚ ਹਰਿਆਣੇ 'ਚ ਘੁੰਮਿਆ ਕਰਦੇ ਸੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਕਿਉਂਕਿ ਮੁੱਖ ਮੰਤਰੀ ਬਣਨ ਤੋਂ ਪਹਿਲਾਂ, ਸਰਗਰਮ ਪੋਲਿਟਿਕਸ ਆਉਣ ਤੋਂ ਪਹਿਲਾਂ ਨਰਿੰਦਰ ਮੋਦੀ ਸਾਹਿਬ ਜਿਹੜੇ ਹੈਗੇ ਉਹ ਆਰਐਸਐਸ ਦੇ ਪ੍ਰਚਾਰਕ ਹੁੰਦੇ ਸੀ।
ਜੀ। ਪ੍ਰਚਾਰਕ ਸੀਗੇ ਜੀ।
ਪ੍ਰਚਾਰਕ ਤੋਂ ਬਾਅਦ ਫਿਰ ਉਹਨਾਂ ਨੂੰ ਇੰਚਾਰਜ ਲਾਤਾ ਸੀ ਹਰਿਆਣੇ ਦਾ ਵੀ ਤੇ ਪੰਜਾਬ ਦਾ ਵੀ।
ਪੰਜਾਬ ਦਾ ਵੀ ਜੀ।
ਤਾਂ ਜਿਸ ਵੇਲੇ ਉਹ ਹਰਿਆਣੇ 'ਚ ਕੰਮ ਕਰਦੇ ਸੀ, ਉਸ ਵੇਲੇ ਮਨੋਹਰ ਲਾਲ ਖੱਟਰ ਵੀ ਪ੍ਰਚਾਰਕ ਸੀ ਤੇ ਮਨੋਹਰ ਲਾਲ ਖੱਟਰ ਦੇ ਮੋਟਰਸਾਈਕਲ ਉੱਤੇ ਘੁੰਮਦੇ ਹੁੰਦੇ ਸੀ।
ਘੁੰਮਦੇ ਸੀ, ਬਿਲਕੁਲ
ਦੋਨਾਂ ਦੀ ਦੋਸਤੀ ਬਹੁਤ ਪੱਕੀ ਹੈ।
ਜੀ।
ਔਰ ਮੈਂ ਇੱਥੇ ਇਹ ਵੀ ਦੱਸ ਦਵਾਂ ਕਿ ਜਦੋਂ ਮਨੋਹਰ ਲਾਲ ਖੱਟਰ ਨੂੰ ਉਤਾਰਿਆ ਹਰਿਆਣੇ ਦੀ ਵਿਧਾਨ ਸਭਾ ਦਾ ਐਮਐਲਏ ਬਣਨ ਵਾਸਤੇ, ਉਸ ਵੇਲੇ ਬੜੇ ਵੱਡੇ ਪੱਧਰ ਤੇ ਇਹਨਾਂ ਦਾ ਵਿਰੋਧ ਹੋਇਆ ਸੀ ਕਰਨਾਲ ਤੋਂ, ਬਹੁਤ ਵੱਡੇ ਪੱਧਰ ਤੇ।
ਜੀ। ਜੀ। ਅੱਛਾ ਜੀ। ਜੀ।
ਜਿਹੜੇ ਸਥਾਨਕ ਵਰਕਰ ਸੀ ਉਹਨਾਂ ਨੇ ਜਿੰਦਾਬਾਦ ਮੁਰਦਾਬਾਦ ਵੀ ਕੀਤੀ ਸੀ, ਲੇਕਿਨ ਉਹਨਾਂ ਨੂੰ ਵਿਚਾਰਿਆਂ ਨੂੰ ਇਸ ਗੱਲ ਦਾ ਨਹੀਂ ਸੀ ਪਤਾ ਕਿ ਇਹ ਐਮਐਲਏ ਬਣਨ ਵਾਸਤੇ ਨਹੀਂ ਆਇਆ, ਇਹਨੂੰ ਤਾਂ ਨਰਿੰਦਰ ਮੋਦੀ ਜੀ ਮੁੱਖ ਮੰਤਰੀ ਬਣਾਉਣਗੇ, ਤੇ ਉਹਨਾਂ ਨੇ ਉਹਨੂੰ ਮੁੱਖ ਮੰਤਰੀ ਬਣਾ ਦਿੱਤਾ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਬਣਾਤਾ ਜੀ, ਬਣਾਤਾ।
ਉਹ ਮੁੱਖ ਮੰਤਰੀ ਬਣਿਆ, ਹੁਣ ਇਸ ਵੇਲੇ ਉਹ ਕੇਂਦਰੀ ਵਜ਼ੀਰ ਹੈ।
ਜੀ।
ਨਾਇਬ ਸਿੰਘ ਸੈਣੀ ਜਿਹੜਾ ਹੈਗਾ, ਉਹਨਾਂ ਦਾ ਆਪਾਂ ਕਹਿ ਸਕੀਏ ਕਿ ਉਹਨਾਂ ਦੇ ਪ੍ਰਤੀਨਿਧ ਦੇ ਰੂਪ ਦੇ ਵਿੱਚ, ਉਹਨਾਂ ਦੇ ਇੱਕ ਵਰਕਰ ਦੇ ਰੂਪ ਦੇ ਵਿੱਚ ਕੰਮ ਕਰਦਾ ਹੈ।
ਕੰਮ ਕਰ ਰਹੇ ਜੀ।
ਹੁਣ ਇਸ ਵੇਲੇ ਜੇ ਆਪਾਂ ਦੇਖੀਏ ਤਾਂ ਜਦੋਂ ਇਹ ਘਟਨਾਕ੍ਰਮ ਵਾਪਰਿਆ, ਉਹ ਤੋਂ ਬਾਅਦ ਪਤਾ ਇਹ ਕੀਤਾ ਕਿ ਕਿੱਥੇ ਹੈ ਮਨੋਹਰ ਲਾਲ ਖੱਟਰ, ਤਾਂ ਮਨੋਹਰ ਲਾਲ ਖੱਟਰ ਇਸ ਦੇਸ਼ ਦੇ ਵਿੱਚ ਨਹੀਂ ਸੀ।
ਜੀ। ਜੀ। ਨਹੀਂ, ਬਾਹਰ ਸੀ, ਅਫਰੀਕਾ ਦੇ ਵਿੱਚ ਗਏ ਹੋਏ।
ਪਤਾ ਲੱਗਿਆ ਵੀ ਉਹ ਦੱਖਣੀ ਅਫਰੀਕਾ ਦੇ ਵਿੱਚ ਸੀ। ਦੱਖਣੀ ਅਫਰੀਕਾ ਦੇ ਵਿੱਚੋਂ ਜਦੋਂ ਕੱਲ੍ਹ ਇਹ ਪਤਾ ਲੱਗਿਆ ਕਿ ਕਾਂਗਰਸ ਪਾਰਟੀ ਦੇ ਵੱਡੇ ਲੀਡਰ, ਸਾਬਕਾ ਪ੍ਰਧਾਨ ਜਿਹੜੇ ਸਰਵੇ ਸਰਵਾ ਕਾਂਗਰਸ ਪਾਰਟੀ ਦੇ ਰਾਹੁਲ ਗਾਂਧੀ ਵਿਦੇਸ਼ ਚੋਂ ਮੁੜ ਆਏ ਤੇ ਉਹਨਾਂ ਨੇ ਪਰਿਵਾਰ ਨਾਲ ਕੰਟੈਕਟ ਕਰ ਲਿਆ ਤੇ ਉਹ ਚੰਡੀਗੜ੍ਹ ਆ ਰਹੇ ਹੈ ਉਹਨਾਂ ਦੀ ਵਾਈਫ ਨੂੰ ਤੇ ਉਹਨਾਂ ਦੀਆਂ ਬੇਟੀਆਂ ਨੂੰ ਮਿਲਣ ਵਾਸਤੇ।
ਜੀ। ਜੀ ਜੀ। ਜੀ। ਮਿਲਣ ਵਾਸਤੇ ਜੀ, ਬਿਲਕੁਲ ਜੀ।
ਬਸ ਫੇਰ ਕੀ ਸੀ, ਫਿਰ ਮਨੋਹਰ ਲਾਲ ਖੱਟਰ ਨੇ ਆਪਣੀਆਂ ਸਾਰੀਆਂ ਜਿਹੜੀਆਂ ਤੋਪਾਂ ਸੀ ਉਹ ਤੋਪਾਂ ਬੀੜਤੀਆਂ ਕਿ ਕਿਵੇਂ ਨਾ ਕਿਵੇਂ ਉਸ ਮੈਡਮ ਨੂੰ ਮਨਾਇਆ ਜਾਵੇ ਤੇ ਸੰਸਕਾਰ ਜਿਹੜਾ ਆਤਮ ਪੋਸਟਮਾਰਟਮ ਕਰਵਾ ਕੇ ਤੇ ਅੰਤਿਮ ਸੰਸਕਾਰ ਕੀਤਾ ਜਾਵੇ।
ਤੋਪਾਂ ਬੀੜਤੀਆਂ ਜੀ, ਮਨਾਇਆ ਜਾਵੇ, ਪੋਸਟਮਾਰਟਮ ਹੋ ਜੇ। ਜੀ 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 ਜੀ।
ਲੇਕਿਨ ਉਹ ਮੈਡਮ ਜਿਸ ਥਾਂ ਤੇ ਪਹੁੰਚੀ ਵੀ ਹੈ, ਉਹਨੇ ਕਿਹਾ ਵੀ ਨਹੀਂ, ਇਹ ਨਹੀਂ ਹੋ ਸਕਦੀ।
ਜੀ।
ਇੱਥੇ ਮੈਂ ਇਹ ਗੱਲ ਕਰਨਾ ਕਿ ਜਿਹੜਾ ਦਲਿਤ ਭਾਈਚਾਰੇ ਦੇ ਵਿੱਚੋਂ ਵਿਰੋਧ ਉੱਠਿਆ, ਦਲਿਤ ਭਾਈਚਾਰੇ ਦੇ ਵਿੱਚ ਜਿਹੜਾ ਗੁੱਸਾ ਫੁੱਟਿਆ ਹੋਇਆ, ਉਹਦੀ ਬਦੌਲਤ ਪ੍ਰਧਾਨ ਮੰਤਰੀ ਸਾਹਿਬ ਨੇ 17 ਅਕਤੂਬਰ ਨੂੰ ਜਿਹੜੀ ਹਰਿਆਣੇ ਦੇ ਵਿੱਚ ਇੱਕ ਰੈਲੀ ਕਰਨੀ ਸੀ, ਉਹ ਰੈਲੀ ਉਹਨਾਂ ਨੂੰ ਮੁਲਤਵੀ ਕਰਨੀ ਪਈ।
ਜੀ। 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 ਮੁਲਤਵੀ ਕਰਨੀ ਪਈ।
ਉਹ ਰੈਲੀ ਦਾ ਨਾਮ ਸੀ ਜਨ ਵਿਸ਼ਵਾਸ ਤੇ ਜਨ ਵਿਕਾਸ।
ਜਨ ਵਿਸ਼ਵਾਸ ਜਨ ਵਿਕਾਸ।
ਹਾਂ, ਇਹ ਕਾਹਦੀ ਖਾਤਰ ਹੈ? ਕਿਉਂਕਿ ਇਹ ਰੈਲੀ ਜਿਹੜੀ ਹੈ 17 ਅਕਤੂਬਰ ਨੂੰ ਸਾਲ ਪੂਰਾ ਹੁੰਦਾ ਨਵੀਂ ਸਰਕਾਰ, ਹਰਿਆਣੇ ਦੀ ਜਿਹੜੀ ਤੀਜੀ ਵਾਰ ਸਰਕਾਰ ਬਣੀ, ਉਹ ਰੈਲੀ ਕਰਨੀ ਪੈਣੀ ਸੀ ਤੇ ਉਹਨਾਂ ਨੂੰ ਰੈਲੀ ਮੁਲਤਵੀ ਕਰਨੀ ਪੈ ਗਈ।
ਨਵੀਂ ਸਰਕਾਰ। ਜੀ ਜੀ। ਜੀ।
ਤਾਂ ਹੁਣ ਇਹ ਹੈ ਕਿ ਇਹਨਾਂ ਨੇ ਬਹੁਤ ਸਾਰਾ ਜ਼ੋਰ ਲਾਤਾ ਕਿ ਆਪਾਂ ਇਹਨਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਹੈਗਾ ਇਸ ਪਰਿਵਾਰ ਨੂੰ ਮਨਾਈਏ।
ਸੰਸਕਾਰ ਜੀ ਜੀ।
ਹਾਂਜੀ, ਤਾਂ ਇਹਨਾਂ ਨੇ ਕੱਲ੍ਹ ਕੀ ਕੀਤਾ, ਇਹਨਾਂ ਦੇ ਜਿਹੜਾ ਆਪਣਾ ਜਿਹੜਾ ਹੈਗਾ ਬਹੁਤ ਕਰੀਬੀ ਹੈ ਇਹਨਾਂ ਦਾ ਸੁਦੇਸ਼ ਕਟਾਰੀਆ, ਉਹ ਸਲਾਹਕਾਰ ਹੈ ਇਹਨਾਂ ਦੇ
ਜੀ। ਜੀ।
ਆਪਣੇ ਨਹੀਂ ਜੀ, ਮਨੋਹਰ ਲਾਲ ਖੱਟਰ।
ਮੈਡਮ ਦਾ? ਮਨੋਹਰ ਲਾਲ ਖੱਟਰ ਦਾ ਜੀ।
ਸੁਦੇਸ਼ ਕਟਾਰੀਆ ਨੂੰ ਭੇਜਿਆ।
ਜੀ।
ਸੁਦੇਸ਼ ਕਟਾਰੀਆ ਨੇ ਫਿਰ ਆਪਦੇ ਨਾਲ ਲਿਆ ਹਰਿਆਣਾ ਐਸਸੀ ਕਮਿਸ਼ਨ ਦੇ ਉਪ ਚੇਅਰਮੈਨ ਬਜਿੰਦਰ ਸਿੰਘ ਬੜਾਗੁਜਰ ਨੂੰ, ਇਨਫਰਾਸਟ੍ਰਕਚਰ ਕਮਿਸ਼ਨਰ ਅਮਰਜੀਤ, ਉਹਨਾਂ ਨੂੰ ਨਾਲ ਲਿਆ।
ਜੀ। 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 ਜੀ।
ਔਰ ਜਿਹੜੇ ਪਹਿਲਾਂ ਸਲਾਹਕਾਰ ਰਹਿ ਚੁੱਕੇ ਹੈ ਇਹਨਾਂ ਦੇ ਖੱਟਰ ਸਾਹਿਬ ਦੇ, ਤੇ ਇਸ ਵੇਲੇ ਉਹ ਜਿਹੜੇ ਹੈਗੇ ਮੁੱਖ ਮੰਤਰੀ ਦੇ ਪੋਲੀਟੀਕਲ ਸੈਕਟਰੀ ਹੈ ਤਰੁਣ ਭੰਡਾਰੀ ਸਾਹਿਬ, ਉਹਨਾਂ ਸਾਰਿਆਂ ਨੂੰ ਲਿਆ ਤੇ ਪਿਛਲੇ 36 ਘੰਟਿਆਂ ਤੋਂ ਉਹ ਟਰਾਈ ਕਰ ਰਹੇ ਸੀ ਕਿ ਕਿਸੇ ਨਾ ਕਿਸੇ ਮੈਡਮ ਨੂੰ ਮਨਾਇਆ ਜਾਵੇ।
ਜੀ। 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 ਮਨਾਇਆ ਜਾਵੇ।
ਲੇਕਿਨ ਮੈਡਮ ਨੇ ਕਹਿੰਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਜਿੰਨੀ ਦੇਰ ਤੱਕ ਇਹਨਾਂ ਦੋ ਬੰਦਿਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਮੈਂ ਉਨੀ ਦੇਰ ਤੱਕ ਨਾ ਤਾਂ ਪੋਸਟਮਾਰਟਮ ਕਰਨ ਦੀ ਦਾਸ ਦੇ ਮੈਂ ਸਹਿਮਤੀ ਪ੍ਰਗਟ ਕਰਾਂ ਤੇ ਨਾ ਹੀ ਮੈਂ ਦਾਹ ਸੰਸਕਾਰ ਕਰਾਂ।
ਨਹੀਂ ਕਰਦੇ। ਪੋਸਟਮਾਰਟਮ ਨਹੀਂ ਕਰਦੇ। ਜੀ। ਜੀ।
ਇਸੇ ਸਮੇਂ ਦੌਰਾਨ ਇਹ ਟਾਈਮ ਨਹੀਂ ਸੀਗਾ, ਪਤਾ ਲੱਗਿਆ ਸੀ, ਮੈਨੂੰ ਵੀ ਇਹ ਭੁਲੇਖਾ ਸੀ ਕਿ ਸ਼ਾਇਦ ਰਾਹੁਲ ਗਾਂਧੀ ਸ਼ਾਮ ਨੂੰ ਆਉਣਗੇ, ਪਰ ਸਵੇਰੇ ਅਰਲੀ ਤਾਂ ਉੱਠ ਕੇ 9 ਵਜੇ ਤਾਂ ਉਹ ਆ ਗਏ ਸੀ ਚੰਡੀਗੜ੍ਹ ਦੇ ਹਵਾਈ ਅੱਡੇ ਤੇ।
ਸ਼ਾਮ ਨੂੰ। ਅੱਛਾ ਜੀ।
9 ਵਜੇ ਚੰਡੀਗੜ੍ਹ ਹਵਾਈ ਅੱਡੇ ਤੇ ਆ ਕੇ ਰਾਹੁਲ ਸਿੱਧਾ ਉਹਨਾਂ ਦੇ ਘਰ ਜਾਂਦੇ।
ਜੀ।
ਰਾਹੁਲ ਨੇ ਘਰ ਜਾ ਕੇ ਉਹਨਾਂ ਦੀ ਪਤਨੀ ਅਮਨੀਤ ਕੌਰ, ਉਹਨਾਂ ਦੀਆਂ ਦੋਨੋਂ ਬੇਟੀਆਂ, ਉਹਨਾਂ ਦੇ ਨਾਲ ਗੱਲਬਾਤ ਕੀਤੀ।
ਜੀ। ਜੀ।
ਉਹਨਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਫਿਰ ਜਦੋਂ ਰਾਹੁਲ ਬਾਹਰ ਆਏ, ਉਦੋਂ ਮੈਂ ਪਹਿਲਾਂ ਸੱਚ ਗੱਲ ਵਿੱਚੋਂ ਰਹਿ ਗਈ ਸੀ, ਉਹ ਇਹ ਹੋਈ ਕਿ ਜਦੋਂ ਰਾਹੁਲ ਗਾਂਧੀ ਦਾ ਪਤਾ ਲੱਗ ਗਿਆ ਕਿ ਉਹ ਆਊਗਾ ਤੇ ਇਹ ਬੀਬੀ ਨਹੀਂ ਮੰਨ ਰਹੀ, ਇਹ ਕਹਿੰਦੀ ਹੈ ਕਿ ਉਹਨੂੰ ਸਸਪੈਂਡ ਕਰੋ, ਉਹਨੂੰ ਗ੍ਰਿਫਤਾਰ ਕਰੋ।
ਜੀ। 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 ਨਹੀਂ ਮੰਨ ਰਹੇ। ਗ੍ਰਿਫਤਾਰ ਕਰੋ।
ਤਾਂ ਫਿਰ ਕੀ ਕੀਤਾ, ਰਾਤ ਕਾਫੀ ਦੇਰ ਗਏ, ਜਿਹੜਾ ਉੱਥੇ ਦਾ DGP ਹੈ, ਉਹ DGP ਨੂੰ ਛੁੱਟੀ ਤੇ ਭੇਜਤਾ ਤੇ ਉਹਦੀ ਥਾਂ ਦੇ ਉੱਤੇ ਐਕਟਿੰਗ DGP ਲਾਤਾ।
ਜੀ। ਛੁੱਟੀ ਤੇ ਭੇਜ ਦਿੱਤਾ ਇਹਨਾਂ ਨੇ ਰਾਤ। ਜੀ।
ਲੇਕਿਨ ਉਹਨਾਂ ਦੀ ਤਸੱਲੀ ਇਸ ਗੱਲ ਤੇ ਵੀ ਨਹੀਂ ਹੋਈ।
ਜੀ।
ਹੁਣ ਜਦੋਂ ਰਾਹੁਲ ਗਾਂਧੀ ਆਇਆ, ਰਾਹੁਲ ਗਾਂਧੀ ਨੇ ਜਿਹੜੀ ਗੱਲਬਾਤ ਕੀਤੀ ਉਸ ਪਰਿਵਾਰ ਨਾਲ, ਉਸ ਤੋਂ ਬਾਅਦ ਫਿਰ ਉਹਨੇ ਮੀਡੀਆ ਨਾਲ ਗੱਲਬਾਤ ਕੀਤੀ।
ਜੀ।
ਮੀਡੀਆ ਨਾਲ ਜਿਹੜੀ ਰਾਹੁਲ ਗਾਂਧੀ ਨੇ ਗੱਲਬਾਤ ਕੀਤੀ ਹੈ ਨਾ, ਉਹ ਗੱਲਬਾਤ ਅਜਿਹੀ ਹੈ ਜਿਹੜੀ ਗੱਲਬਾਤ ਭਾਰਤ ਸਰਕਾਰ ਨੂੰ ਵੀ ਹਿਲਾਉਣ ਵਾਲੀ ਹੈ, ਕਿਉਂਕਿ ਇਹਦਾ ਪ੍ਰਭਾਵ ਪਹਿਲਾਂ ਪਹਿਲਾਂ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਸੀ, ਹੁਣ ਇਹ ਪ੍ਰਭਾਵ ਜਿਹੜਾ ਸਾਰੇ ਹਿੰਦੁਸਤਾਨ 'ਚ ਪੈ ਸਕਦਾ, ਖਾਸ ਕਰਕੇ ਬਿਹਾਰ ਦੇ ਵਿੱਚ।
ਜੀ। ਅੱਛਾ ਜੀ। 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 ਹਿੰਦੁਸਤਾਨ ਦੇ ਵਿੱਚ। ਬਿਹਾਰ ਦੀਆਂ ਇਲੈਕਸ਼ਨ ਆ ਗਈਆਂ।
ਕੀ ਕਹਿੰਦਾ ਰਾਹੁਲ ਗਾਂਧੀ?
ਜੀ ਜੀ।
ਰਾਹੁਲ ਗਾਂਧੀ ਕਹਿੰਦਾ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਪਰਿਵਾਰ ਦੇ ਨਾਲ, ਉਹਦੀਆਂ ਬੇਟੀਆਂ ਨਾਲ ਤੇ ਉਹਦੀ ਵਾਈਫ ਦੇ ਨਾਲ ਆ ਕੇ ਗੱਲਬਾਤ ਕੀਤੀ ਔਰ ਉਹਨਾਂ ਨੂੰ ਇਹ ਭਰੋਸਾ ਦਿੱਤਾ ਕਿ ਇਨਸਾਫ ਹੋਊਗਾ, ਪਰ ਹੁਣ ਤੱਕ ਇਨਸਾਫ ਕਿਉਂ ਨਹੀਂ ਹੋਇਆ?
ਜੀ। ਜੀ। ਹੋਊਗਾ। ਕਿਉਂ ਨਹੀਂ ਹੋਇਆ? 7 ਦਿਨ ਹੋ ਚੱਲੇ।
ਉਹਨਾਂ ਨੇ ਕਿਹਾ ਮੈਂ ਸਵਾਲ ਇਹ ਬੱਚੀਆਂ ਜਿਹੜੀਆਂ ਹੈਗੀਆਂ ਉਹ ਜਵਾਬ ਮੰਗਦੀਆਂ ਕਿ ਮੁੱਖ ਮੰਤਰੀ ਜੀ ਦੱਸੋ, ਤੁਸੀਂ ਮਤਲਬ ਜਿਹੜਾ ਹੈਗਾ ਸਾਨੂੰ ਇਨਸਾਫ ਕਿਉਂ ਨਹੀਂ ਦਿੱਤਾ?
ਜੀ। ਦੱਸੋ। ਬਿਲਕੁਲ ਜੀ।
ਫਿਰ ਅਗਲੀ ਗੱਲ ਉਹ ਕਹਿੰਦੇ ਵੀ ਉਹ ਬੀਬੀ ਚਲੋ ਨਹੀਂ ਰਹੇ ਬਾਈ ਪੂਰਨ ਕੁਮਾਰ, ਉਹਨਾਂ ਦੀ ਵਾਈਫ ਜਿਹੜੀ ਹੈਗੀ ਅਮਨੀਤ
ਜੀ। ਜੀ।
ਪੀ ਜੀ।
ਪੀ ਕੁਮਾਰ। ਅਮਨੀਤ ਪੀ ਕੁਮਾਰ ਕਹਿੰਦਾ ਇੱਕ ਸੀਨੀਅਰ IAS ਅਫਸਰ ਹੈ।
ਜੀ।
ਇੱਕ IAS ਅਫਸਰ ਜਿਹੜਾ ਬੰਦਾ ਨੌਕਰੀ ਕਰਦਾ ਹੋਵੇ, ਉਹ ਸਰਕਾਰ ਦੇ ਕਿੰਨਾ ਦਬਾਅ ਥੱਲੇ ਹੁੰਦਾ ਹੈ, ਇਹਦਾ ਅੰਦਾਜ਼ਾ ਲਾਉਣਾ ਕੋਈ ਮੁਸ਼ਕਲ ਨਹੀਂ।
ਜੀ। ਬਿਲਕੁਲ। ਜੀ।
ਹਾਲਾਂਕਿ ਸਰਕਾਰ ਦਾ ਬੇਹੱਦ ਦਬਾਅ ਹੈ।
ਜੀ।
ਇਹਦੇ ਬਾਵਜੂਦ ਆਪਾਂ ਯਾਦ ਦਿੰਦੇ ਹਾਂ ਉਸ ਬੀਬੀ ਨੂੰ ਕਿ ਜਿਹੜੀ ਆਪਣੇ ਬੱਚਿਆਂ ਨੂੰ ਤੇ ਆਪਣੇ ਪਤੀ ਨੂੰ ਇਨਸਾਫ ਦਿਵਾਉਣ ਵਾਸਤੇ ਲੜਾਈ ਲੜ ਰਹੀ ਹੈ।
ਬਿਲਕੁਲ ਜੀ।
ਉਹਨੇ ਪਰਵਾਹ ਨਹੀਂ ਕੀਤੀ ਕੇਂਦਰ ਸਰਕਾਰ ਦੀ, ਉਹਨੇ ਪਰਵਾਹ ਨਹੀਂ ਕੀਤੀ ਹਰਿਆਣਾ ਸਰਕਾਰ ਦੀ, ਚੱਕ ਕੇ ਪਾਸੇ ਰੱਖਤਾ। ਉਹਨੇ ਕਹਿੰਦਾ ਨਹੀਂ, ਉਹ ਕਹਿੰਦਾ ਵੀ ਦੱਸੋ, ਇਹਦਾ ਜਵਾਬ ਦਿਓ ਉਹਨਾਂ ਨੂੰ।
ਬਿਲਕੁਲ ਜੀ।
ਅਗਲੀ ਗੱਲ ਉਹਨਾਂ ਨੇ ਕਹੀ ਹੈ ਕਿ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਔਰ ਮਨੋਹਰ ਲਾਲ ਖੱਟਰ ਨੂੰ, ਜਿਹੜੇ ਉਹਨਾਂ ਦੇ ਮੰਤਰੀ ਹੈ ਕੇਂਦਰ ਦੇ ਵਿੱਚ ਤੇ ਮੁੱਖ ਮੰਤਰੀ ਹੈ ਜਿਹੜੇ ਹਰਿਆਣੇ ਦੇ ਨਾਇਬ ਸਿੰਘ ਸੈਣੀ, ਇਹਨਾਂ ਨੂੰ ਕਹਿੰਦੇ ਮੈਂ ਵਿਰੋਧੀ ਧਿਰ ਦਾ ਆਗੂ ਹੁੰਦਾ ਹੋਇਆ ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਤੁਸੀਂ ਇਹਨਾਂ ਨੂੰ ਇਨਸਾਫ ਦਿਓ।
ਜੀ। ਜੀ। ਮੰਤਰੀ। ਜੀ। ਜੀ।
ਔਰ ਨਾਲ ਅਗਲੀ ਗੱਲ ਉਹਨਾਂ ਨੇ ਕਿਹਾ, ਤਮਾਸ਼ਾ ਬੰਦ ਕਰੋ।
ਅੱਛਾ ਜੀ।
ਬਹੁਤ ਵੱਡੀ ਗੱਲ ਕਹੀ ਹੈ ਆਪੋਜੀਸ਼ਨ ਦੇ ਲੀਡਰ ਵੱਲੋਂ ਸਰਕਾਰ ਨੂੰ, ਕੇਂਦਰ ਨੂੰ ਤੇ ਹਰਿਆਣਾ ਸਰਕਾਰ ਨੂੰ ਕਿ ਤਮਾਸ਼ਾ ਬੰਦ ਕਰੋ, ਐਕਸ਼ਨ ਕਰੋ।
ਜੀ। ਐਕਸ਼ਨ ਕਰੋ।
ਔਰ ਪਰਿਵਾਰ ਨੂੰ ਇਨਸਾਫ ਦਿਓ।
ਇਨਸਾਫ ਚਾਹੀਦਾ।
ਔਰ ਇਹਦੇ ਤੋਂ ਇਹ ਲੱਗਦਾ ਕਿ ਜਿਹੜਾ ਉਹਨੇ ਰਾਹੁਲ ਗਾਂਧੀ ਨੇ ਮੈਸੇਜ ਦਿੱਤਾ, ਪੱਤਰਕਾਰਾਂ ਨੇ ਸਵਾਲ ਕਰਦੇ ਸੀ, ਵਿੱਚ ਟੋਕਦੇ ਸੀ।
ਜੀ।
ਇੱਕ ਵਾਰੀ ਉਹ ਇੰਨਾ ਖਫਾ ਹੋ ਗਿਆ ਸੀ, ਉਹਨੇ ਕਿਹਾ ਮੇਰੇ ਕੋ ਬੋਲਣ ਦਿਓ, ਤੁਸੀਂ ਮੈਨੂੰ ਕਿਉਂ ਨਹੀਂ ਬੋਲਣ ਦਿੰਦੇ?
ਜੀ।
ਉਹਨੇ ਆਪਣੀ ਗੱਲ ਬਾਖੂਬੀ ਰੱਖੀ ਹੈ।
ਜੀ।
ਔਰ ਉਹਨੇ ਕਿਹਾ ਕਿ ਕਾਂਗਰਸ ਪਾਰਟੀ ਇਹਨਾਂ ਦੇ ਨਾਲ ਹੈ।
ਜੀ।
ਔਰ ਜਿਸ ਤਰ੍ਹਾਂ ਉਹਨਾਂ ਦੇ ਨਾਲ ਕਾਂਗਰਸ ਪਾਰਟੀ ਦੇ ਹਰਿਆਣੇ ਦੇ ਆਗੂ ਸੀ, ਖਾਸ ਕਰਕੇ ਕੁਮਾਰੀ ਸ਼ੈਲਜਾ, ਜਿਹੜੀ ਇੱਕ ਆਪ ਬਹੁਤ ਸੀਨੀਅਰ ਲੀਡਰ ਹੈ ਔਰ ਦਲਿਤ ਭਾਈਚਾਰੇ ਨੂੰ ਉਹ ਬਿਲੋਂਗ ਕਰਦੀ ਹੈ।
ਜੀ।
ਉਹਨਾਂ ਦੇ ਫਾਦਰ ਚੌਧਰੀ ਦਲਬੀਰ ਸਿੰਘ, ਮੈਨੂੰ ਤਾਂ ਉਹਨਾਂ ਨੂੰ ਮਿਲਣ ਦਾ ਮੌਕਾ ਵੀ ਮਿਲਿਆ।
ਜੀ ਜੀ।
ਚੌਧਰੀ ਦਲਬੀਰ ਸਿੰਘ ਇਸ ਦੇਸ਼ ਦੇ ਪੈਟਰੋਲੀਅਮ ਮਿਨਿਸਟਰ ਰਹੇ।
ਮਿਨਿਸਟਰ ਰਹੇ।
ਜਿਹੜੇ ਮਤਲਬ ਏਡੇ ਵੱਡੇ ਵੱਡੇ ਲੋਕ ਜਿਹੜੇ ਉਹ ਸਾਰੇ ਦੇ ਸਾਰੇ ਉਹਨਾਂ ਦੇ ਨਾਲ ਸੀ। ਹਰਿਆਣੇ ਦੀ ਲਗਭਗ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਸੀਨੀਅਰ ਲੀਡਰਸ਼ਿਪ ਉਹਨਾਂ ਦੇ ਨਾਲ ਸੀ।
ਜੀ। ਜੀ।
ਔਰ ਉਹਨਾਂ ਨੇ ਪੂਰਾ ਉਹਨਾਂ ਨੂੰ ਇਹ ਵਿਸ਼ਵਾਸ ਦਵਾ ਕੇ ਕਿ ਕਾਂਗਰਸ ਪਾਰਟੀ ਸਾਡੇ ਨਾਲ ਹੈ, ਜਾਊ।
ਜੀ।
ਹੁਣ ਆਪਾਂ ਜਿਹੜੀ ਗੱਲ ਕਰਦੇ ਕਿ ਪਹਿਲਾਂ ਇਸ ਘਟਨਾਕ੍ਰਮ ਨੇ ਹਰਿਆਣਾ ਦੀ ਜਿਹੜੀ ਪੋਲਿਟਿਕਸ ਆ ਉਹਦੇ ਵਿੱਚ ਮਤਲਬ ਇੱਕ ਹਲਚਲ ਪੈਦਾ ਕੀਤੀ।
ਜੀ। ਪੈਦਾ ਕੀਤੀ ਹੈ, ਬਿਲਕੁਲ।
ਹੁਣ ਅੱਜ ਤੋਂ ਬਾਅਦ ਇਹ ਹਲਚਲ ਜਿਹੜੀ ਪੈਦਾ ਹੋਣੀ ਹੈ ਬਿਹਾਰ ਦੇ ਵਿੱਚ, ਕਿਉਂਕਿ ਗੋਦੀ ਮੀਡੀਆ ਨੇ ਬੇਸ਼ੱਕ ਇਸ ਘਟਨਾਕ੍ਰਮ ਨੂੰ ਪੂਰੀ ਤਰ੍ਹਾਂ ਜਿਹੜਾ ਨਜ਼ਰਅੰਦਾਜ਼ ਕੀਤਾ ਹੋਇਆ ਹੈ।
ਜੀ। ਬਿਲਕੁਲ ਬਿਲਕੁਲ।
ਜਿਹਨੂੰ ਗੋਦੀ ਮੀਡੀਆ ਆਪਾਂ ਕਹਿੰਦੇ ਹਾਂ, ਆਪਾਂ ਉਹਨੂੰ ਆਮ ਤੌਰ ਦੇ ਉੱਤੇ ਕਿਹਾ ਜਾਂਦਾ ਮੇਨ ਸਟ੍ਰੀਮ ਮੀਡੀਆ।
ਜੀ ਜੀ।
ਇਸ ਘਟਨਾਕ੍ਰਮ ਨੂੰ ਜੇ ਕਿਸੇ ਨੇ ਠੀਕ ਤਰੀਕੇ ਨਾਲ ਉਠਾਇਆ ਹੈ, ਤਾਂ ਮੇਰੇ ਖਿਆਲ ਮੁਤਾਬਕ ਉਹ ਆਜ਼ਾਦ ਮੀਡੀਆ, ਜਿਹਨੂੰ ਅਸੀਂ ਸੋਸ਼ਲ ਮੀਡੀਆ ਵਗੈਰਾ ਕਹਿੰਦੇ ਹਾਂ, ਉਹਨਾਂ ਪਲੇਟਫਾਰਮਾਂ ਤੇ।
ਜੀ।
ਪਰ ਕਿਉਂਕਿ ਵਿਰੋਧੀ ਧਿਰ ਦੇ ਆਗੂ ਆਏ ਹੈ, ਵਿਰੋਧੀ ਧਿਰ ਦੇ ਆਗੂ ਨੂੰ ਨਜ਼ਰਅੰਦਾਜ਼ ਕਰਨਾ ਜਿਹੜਾ ਹੈਗਾ ਮੇਨ ਸਟ੍ਰੀਮ ਮੀਡੀਆ ਜਾਂ ਗੋਦੀ ਮੀਡੀਆ ਦੇ ਵੱਸ ਦਾ ਰੋਗ ਨਹੀਂ।
ਜੀ। ਜੀ।
ਉਹਨਾਂ ਨੂੰ ਇਹ ਖਬਰਾਂ ਨਸ਼ਰ ਕਰਨੀਆਂ ਪੈਣਗੀਆਂ।
ਬਿਲਕੁਲ ਜੀ।
ਔਰ ਇਹ ਖਬਰਾਂ ਬਿਹਾਰ ਤੱਕ ਜਾਣਗੀਆਂ।
ਜਾਣਗੀਆਂ ਜੀ,
ਤੇ ਬਿਹਾਰ ਨੂੰ ਅਸੀਂ ਇਹ ਨਹੀਂ ਸਮਝ ਸਕਦੇ ਕਿ ਬਿਹਾਰ ਇੱਕ ਪਛੜਿਆ ਹੋਇਆ ਸੂਬਾ ਹੈ।
ਜੀ।
ਅੱਜ ਬਿਹਾਰ ਦੇ ਵਿੱਚ ਬਹੁਤ ਜ਼ਿਆਦਾ ਟੈਲੈਂਟ ਹੈ।
ਬਿਲਕੁਲ ਜੀ।
ਪੰਜਾਬ ਦੇ ਵਿੱਚ ਤੁਸੀਂ ਮਾਰੋਗੇ ਜਰਾ ਅਫਸਰਾਂ ਤੇ ਨਿਗਾਹ, ਇਹਨਾਂ ਦੇ ਵਿੱਚੋਂ ਬਹੁਤੇ IAS ਤੇ IPS ਅਫਸਰ ਜਿਹੜੇ ਉਹ ਬਿਹਾਰ ਤੋਂ।
ਬਿਹਾਰ ਤੋਂ, ਬਿਹਾਰ ਦੇ।
ਉਹਨਾਂ ਦੀ ਜਿਹੜੀ ਹੈਗੀ ਰਾਜਨੀਤਿਕ ਚੇਤਨਤਾ ਬੜੀ ਤਿੱਖੀ ਹੈ।
ਜੀ।
ਔਰ ਇਹਦਾ ਪ੍ਰਭਾਵ ਡੈਫੀਨਿਟਲੀ ਉੱਥੇ ਪਊਗਾ, ਕਿਉਂਕਿ ਰਾਹੁਲ ਗਾਂਧੀ ਬਾਰੇ ਮੈਂ ਉਹਦੀ ਕੋਈ ਵਡਿਆਈ ਨਹੀਂ ਕਰਦਾ, ਮੈਂ ਕਹਿੰਦਾ ਕਿ ਰਾਹੁਲ ਗਾਂਧੀ ਪਹਿਲਾ ਲੀਡਰ ਹੈ ਨੈਸ਼ਨਲ ਲੈਵਲ ਤੇ ਜਿਸ ਨੇ ਜਾਤੀ ਜਨਗਣਨਾ ਦੀ ਗੱਲ ਕੀਤੀ ਹੈ।
ਜੀ। ਜੀ। ਬਿਲਕੁਲ ਜੀ।
ਉਹਨੇ ਕਿਹਾ ਜਾਤੀ ਆਧਾਰਿਤ ਜਿਹੜੀ ਹੈ ਮਰਦਮਸ਼ੁਮਾਰੀ ਹੋਣੀ ਚਾਹੀਦੀ ਹੈ। ਕਿਉਂ?
ਜੀ।
ਕਿਉਂਕਿ ਜਿਹੜੇ ਲੋਕ ਦੱਬੇ ਕੁਚਲੇ ਹੈ, ਜਿਨ੍ਹਾਂ ਨੂੰ ਸਦੀਆਂ ਤੋਂ ਦਬਾ ਕੇ ਰੱਖਿਆ ਹੋਇਆ, ਉਹਨਾਂ ਨੂੰ ਡਿਵੈਲਪਮੈਂਟ ਦੇ ਜਿਹੜੇ ਸਾਧਨ ਹੈ, ਉਹਦੇ ਵਿੱਚ ਉਹਨਾਂ ਨੂੰ ਬਰਾਬਰ ਦਾ ਹਿੱਸਾ ਮਿਲੇ।
ਜੀ। ਬਰਾਬਰ ਦਾ ਹਿੱਸਾ।
ਬਰਾਬਰ ਦਾ ਹਿੱਸਾ ਤਾਂ ਮਿਲੂਗਾ ਜੇ ਪਤਾ ਲੱਗੂਗਾ ਕਿ ਸਮਾਜ ਦੇ ਵਿੱਚ ਜਿਹੜੀ ਇਹਨਾਂ ਦੀ ਸਟਰੈਂਥ ਕਿੰਨੀ ਹੈ, ਇਹਨਾਂ ਦੀ ਗਿਣਤੀ ਕਿੰਨੀ ਹੈ।
ਬਿਲਕੁਲ। ਜੀ।
ਇਸ ਕਰਕੇ ਇੱਕ ਗੱਲ ਤਾਂ ਆਪਾਂ ਨੂੰ ਮੰਨਣੀ ਪੈਣੀ ਹੈ ਕਿ ਰਾਹੁਲ ਗਾਂਧੀ ਦੇ ਆਉਣ ਦਾ ਪਤਾ ਲੱਗਣ ਤੇ ਹੀ ਇਹਨਾਂ ਨੇ ਉਹਨੂੰ ਬਦਲ ਤਾਂ ਦਿੱਤਾ ਹੈ, ਪਰ ਹੁਣ ਜਿਹੜਾ ਹੈਗਾ ਇਹ ਤੋਂ ਬਾਅਦ ਗ੍ਰਿਫਤਾਰੀਆਂ ਵਾਲੇ ਪਾਸੇ ਵੀ ਗੱਲ ਵਧੂਗੀ, ਕਿਉਂਕਿ ਦਲਿਤ ਭਾਈਚਾਰਾ, ਜਿਨ੍ਹਾਂ ਨੇ ਪਹਿਲੇ ਹੀ 48 ਘੰਟੇ ਦਾ ਅਲਟੀਮੇਟਮ ਦਿੱਤਾ ਸੀ, ਉਹ ਪੂਰਾ ਹੋ ਗਿਆ।
ਜੀ। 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 ਬਿਲਕੁਲ। ਬਿਲਕੁਲ।
ਔਰ ਕੱਲ੍ਹ ਤੋਂ ਸ਼ਾਇਦ ਮੇਰੇ ਖਿਆਲ ਮੁਤਾਬਕ ਚੰਡੀਗੜ੍ਹ ਦਾ ਪਤਾ ਲੱਗੂ, ਜੋ ਚੰਡੀਗੜ੍ਹ ਘਰ ਘਰ ਦਾ ਜਿਹੜਾ ਕੂੜਾ ਵੀ ਚੱਕਣ ਤੋਂ ਇਨਕਾਰ ਕਰਤਾ ਉਹਨਾਂ ਨੇ।
ਬਿਲਕੁਲ ਉਹਨਾਂ ਨੇ।
ਔਰ ਉਹਨਾਂ ਨੇ ਜਿਹੜਾ ਹੈਗਾ ਜੋ ਸੀਵਰ ਵਗੈਰਾ ਸੰਭਾਲਣ ਤੋਂ ਸਭ ਇਨਕਾਰ ਕਰ ਦਿੱਤਾ।
ਚੇਤਾਵਨੀ ਦਿੱਤੀ ਹੋਈ ਉਹਨਾਂ ਨੇ, ਬਿਲਕੁਲ ਜੀ।
ਔਰ ਇਹ ਗੱਲ ਜਿਹੜੀ ਚੱਲਦਿਆਂ ਚੱਲਦਿਆਂ ਕਿਤੇ ਦੇਸ਼ ਭਰ ਦੇ ਵਿੱਚ ਵੀ ਫੈਲ ਸਕਦੀ ਹੈ, ਮੈਨੂੰ ਮੇਰਾ ਖਦਸ਼ਾ ਹੈ, ਕਿਉਂਕਿ ਇਹ ਤੋਂ ਪਹਿਲਾਂ ਤੁਹਾਡੇ ਯਾਦ ਹੋਣਾ, ਸੁਪਰੀਮ ਕੋਰਟ ਦੇ ਵਿੱਚੋਂ SC/ST act ਨੂੰ ਡਿਲੀਟ ਕਰਨ ਵਾਸਤੇ ਇੱਕ ਫੈਸਲਾ ਆ ਗਿਆ ਸੀ।
ਜੀ। ਆਇਆ ਸੀ, ਬਿਲਕੁਲ ਜੀ।
ਔਰ ਉਸ ਫੈਸਲੇ ਦੇ ਖਿਲਾਫ ਮੂੰਹੋਂ ਮੂੰਹੀ WhatsApp ਦੇ ਜ਼ਰੀਏ ਇੱਕ ਜਿਹੜੀ ਹੈਗੀ ਕੰਪੇਨ ਚੱਲੀ ਸੀ ਤੇ ਨਤੀਜਾ ਇਹ ਹੋਇਆ ਸੀ ਕਿ ਲਗਭਗ ਉੱਤਰੀ ਭਾਰਤ ਦੇ ਵਿੱਚ ਇੱਕ ਕਿਸਮ ਦਾ ਜਾਮ ਹੋ ਕੇ ਰਹਿ ਗਿਆ ਸੀ ਤੇ ਕਈ ਮੌਤਾਂ ਵੀ ਹੋ ਗਈਆਂ ਸੀ।
ਜੀ। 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 ਜੀ।
ਇੱਥੇ ਇੱਕ ਜਿਹੜਾ ਸੀਨੀਅਰ IPS ਅਫਸਰ ਜਿਹੜਾ, ਉਹਦੀ ਮੌਤ ਹੋਈ ਹੈ ਔਰ ਉਹਦੀ ਮੌਤ ਨੇ ਇੱਕ ਆਪਣੇ ਕਿਸਮ ਦਾ ਮਤਲਬ ਹਲਚਲ ਪੈਦਾ ਕੀਤੀ ਹੈ ਔਰ ਇਹ ਹਲਚਲ ਦੇਸ਼ ਦੀ ਪੋਲਿਟਿਕਸ ਦੇ ਵਿੱਚ ਵੀ ਹਲਚਲ ਪੈਦਾ ਕਰੂਗੀ।
ਜੀ।
ਜੀ।
ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ। ਮੈਂ ਸਾਰੇ ਹੀ ਸਰੋਤਿਆਂ ਨੂੰ ਮਤਲਬ ਅਪੀਲ ਕਰਦਾ ਹਾਂ, ਬੇਨਤੀ ਕਰਦਾ ਵੀ ਸਾਡੇ ਜਿਹੜਾ ਪੇਜ ਹੈ Bakhtaur Dhillon ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ ਤੇ ਫਾਲੋ ਜ਼ਰੂਰ ਕਰਿਆ ਕਰੋ। ਅਗਰ ਕੋਈ ਸੁਝਾਅ ਹੁੰਦਾ ਤਾਂ ਇਨਬਾਕਸ ਦੇ ਵਿੱਚ ਮੈਸੇਜ ਛੱਡ ਦਿਆ ਕਰੋ। ਸਤਿ ਸ਼੍ਰੀ ਅਕਾਲ।